ਹਾਂਜੀ ਹਾਂ।
ਆਇਰਨ ਟੌਨਿਕ ਦੇਣ ਦੀ ਲੋੜ ਹੀ ਨਹੀਂ, ਆਇਰਨ ਦੇ ਭਾਂਡਿਆਂ ਦੇ ਵਿੱਚ ਖਾਣਾ ਬਣਾ ਲਓ।
ਬਸ ਮੈਂ ਤਾਂ ਹੀ ਸਰ ਨੂੰ ਕਿਹਾ, ਮੈਂ ਕਿਹਾ ਜਿਹੜੇ ਜਿਹੜੇ ਭਾਂਡੇ ਨਹੀਂ ਵਰਤਨੇ ਆਪਾਂ ਮਾੜਾ ਜਿਹਾ ਵਿਖਾ ਦਈਏ ਵੀ ਆਹ ਨਹੀਂ ਵਰਤਨੇ, ਉਹ ਕਹਿੰਦੇ ਸਾਡੀ ਰਸੋਈ 'ਚ ਹੈ ਹੀ ਨਹੀਂ।
ਹੈ ਹੀ ਨਹੀਂ ਇੱਥੇ ਸਾਡੇ ਕੋਲੇ।
ਇਸ ਕਰਕੇ ਸਾਨੂੰ ਅਸੀਂ ਜਿਹੜੇ ਰੱਖਣੇ ਚਾਹੀਦੇ ਨੇ ਉਹ ਸਾਹਮਣੇ ਟਿਕਾਏ ਹੋਏ।
ਉਹੀ।
ਆਪਣੇ ਘਰ ਦੇ ਵਿੱਚ ਵੀ ਮੈਂ ਪੂਰੇ ਇੱਕ ਕਹ ਲਓ ਕਿ ਮਿਸ਼ਨ ਤੇ ਆ ਹੁਣ, ਯਾਨੀ ਕਿ ਬਾਰਾਂ ਤੇਰਾਂ ਸਾਲ ਹੋ ਗਏ ਨੇ ਰਿਫਾਈਨਡ ਤੇ ਡਾਲਡਾ ਬਿਲਕੁਲ ਖਤਮ।
ਅੱਛਾ। ਬਿਲਕੁਲ।
ਇੱਕ ਸਾਲ ਹੋਇਆ ਵੈਸੇ ਅਜੇ ਕਿ ਚੀਨੀ ਬਿਲਕੁਲ ਖਤਮ ਹੈ, ਗੁੜ ਤੇ ਸ਼ੱਕਰ ਵਰਤ ਰਹੇ। ਪਹਿਲਾਂ ਯਾਨੀ ਕਿ ਮਿਕਸ ਕਰਕੇ ਹੌਲੀ ਹੌਲੀ ਇਹ ਵੀ ਸਾਰੀਆਂ ਚੀਜ਼ਾਂ ਮੈਂ ਕੱਢ ਦੇਣੀਆਂ।
ਬਿਲਕੁਲ।
ਬਾਕੀਆਂ ਨੂੰ ਮੈਂ ਮੱਤਾਂ ਦੇਣਾ, ਮੈਨੂੰ ਘਰ 'ਚ ਚੀਜ਼ ਕੱਢਣ ਲਈ ਸਾਲ ਲੱਗਣ ਡਏ ਨੇ। ਪਹਿਲੀ ਗੱਲ ਤਾਂ ਵੇਖ ਕੇ ਨਾ ਰੂਹ ਬੜੀ ਖੁਸ਼ ਹੋਈ ਏ।
ਅੱਛਾ।
ਹਾਰੇ ਦੇ ਵਿੱਚ ਦੁੱਧ ਰੱਖਿਆ ਤੁਸੀਂ, ਮਿੱਟੀ ਦੀ ਇੱਕ ਉਹ ਚਾਟੀ ਹੈ ਚੁੱਲ੍ਹ ਤੇ ਉਹ ਪਈ ਹੈ। ਮੈਂ ਕਹਿਣਾ ਬਹੁਤ ਵਧੀਆ। ਮਾੜੀ ਮੋਟੀ ਕਾਲਸ ਰਹਿ ਵੀ ਜਾਏਗੀ, ਜਿਹੜੀ ਉਹ ਕੋਟਿੰਗ ਹੈ ਆਪਾਂ ਟੈਫਲੋਨ ਕੋਟਿੰਗ ਹੈ, ਉਹਦੇ ਨਾਲੋਂ ਤੇ ਚੰਗੀ ਹੈ। ਮਤਲਬ ਥੱਲੇ ਫਰਿੱਜ ਹੁੰਦੀ ਹੈ ਘਰਾਂ 'ਚ, ਉੱਤੇ ਮਾਈਕ੍ਰੋਵੇਵ ਹੈ। ਫਰਿੱਜ 'ਚੋਂ ਚੀਜ਼ ਕੱਢੀ ਠੰਡੀ, ਨਾਲ ਦੀ ਨਾਲ ਮਾਈਕਰੋ 'ਚ, ਉਹ ਵੇਖ ਲਓ ਵੀ ਕੀ ਉਹਦੇ ਤੇ ਬੀਤੀ ਹੋਏਗੀ ਉਸ ਖਾਣੇ ਤੇ।
ਨਾਲ ਦੀ ਨਾਲ ਗਰਮ, ਇੱਕਦਮ ਉੱਪਰ ਨੀਚੇ ਜਿਹਦਾ ਟਾਈਪ ਤਾਪਮਾਨ ਹੋ ਗਿਆ।
ਬੱਲੇ ਬੱਲੇ ਬੱਲੇ। ਫਿਰ ਅਸੀਂ ਹੈਰਾਨ ਹੁੰਨੇ ਆ ਯਾਰ ਮੇਰੇ ਇੱਥੇ ਦਰਦ, ਮੇਰੇ ਇੱਥੇ ਦਰਦ, ਇਹ ਕਾਰਨ ਨੇ।
ਇਹੀ ਕਾਰਨ ਹੈ।
ਤਾਂ ਮੈਂ ਸਵੇਰੇ ਜਾਣ ਲੱਗੀ, ਕਾਲਜ ਜਾਣ ਲੱਗੇ, ਅਸੀਂ ਹਾਰੇ ਦੇ ਵਿੱਚ, ਮਿੱਟੀ ਦੇ ਭਾਂਡੇ ਦੇ ਵਿੱਚ ਦਾਲ ਪਾ ਕੇ, ਜਿਹੜੀ ਆਪਣੀ ਉਹਦੇ ਵਿੱਚ ਸਮਾਨ ਪਾ ਕੇ ਸਾਰਾ, ਤੇ ਹਲਕੀ ਅੱਗ ਤੇ ਉਹਨੂੰ ਧਰ ਕੇ ਚੱਲ ਜਾਂਦੇ ਹਾਂ। ਸ਼ਾਮ ਨੂੰ ਆ ਕੇ ਆਰਾਮ ਨਾਲ ਤੁਸੀਂ ਉਹਨੂੰ ਤੜਕਾ ਲਾ ਸਕਦੇ ਹੋ, ਉਹ ਬਣੀ ਹੁੰਦੀ।
ਹਾਂ, ਐਲੂਮੀਨੀਅਮ।
ਆਪਾਂ ਆਪਣੇ ਬੱਚਿਆਂ ਨੂੰ ਹੋਸਟਲ ਭੇਜ ਦਿੰਦੇ ਹਾਂ ਤੇ ਬੜੀ ਸ਼ਾਨ ਨਾਲ ਕਹਿੰਦੇ ਆ ਵੀ ਸਾਡਾ ਬੱਚਾ ਫਲਾਨੀ ਜਗ੍ਹਾ ਤੇ ਪੜ੍ਹਦਾ ਵੀ ਹੋਸਟਲ ਛੱਡਿਆ ਹੋਇਆ।
ਹੂੰ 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 ਹੋਸਟਲ, ਹਾਂ।
ਹੋਸਟਲ ਦੀ ਕਿਚਨ 'ਚ ਤਾਂ ਇੱਕ ਵਾਰੀ ਨਿਗਾਹ ਮਾਰ ਲਓ,
ਰੋਟੀ ਤਾਂ ਸਟੀਲ ਦੀ ਥਾਲੀ 'ਚ ਮਿਲਦੀ ਹੈ, ਪਰ ਬਣ ਕੇ ਕਿਹੜੇ ਭਾਂਡਿਆਂ 'ਚ ਆਈ ਹੈ ਇਹ ਨਹੀਂ ਪਤਾ, ਹਨਾ?
ਬਣ ਕੇ ਕਿੱਥੋਂ ਆਉਂਦਾ, ਸਭ ਤੋਂ ਖਤਰਨਾਕ ਤਾਂ ਉਹ ਹੈ।
ਇਹ ਗੱਲ ਠੀਕ ਹੈ ਜੀ।
ਹਾਂ, ਐਲੂਮੀਨੀਅਮ ਵੀ ਇਹਦੇ ਨਾਲ ਜਦੋਂ ਮਿਲ ਕੇ ਹੈ ਅੰਦਰ ਜਾਂਦਾ ਹੈਗਾ, ਕੈਂਸਰ ਕਾਜ਼ਿੰਗ ਏਜੰਟ ਹੈ।
ਹੂੰ ਓਏ ਹੋਏ,
ਕੈਂਸਰ ਵਾਲੀਆਂ ਜਨਾਨੀਆਂ ਦੇ ਨਿੱਪਲਸ ਦੇ ਵਿੱਚ ਐਲੂਮੀਨੀਅਮ ਦਾ ਕੰਟੈਂਟ ਹਮੇਸ਼ਾ ਜ਼ਿਆਦਾ ਪਾਇਆ ਗਿਆ।
ਇਹ ਵੀ ਆਪਾਂ ਪਰੇ ਕਰ ਦਈਏ ਦੋ, ਠੀਕ ਹੈ, ਕੱਢ ਦਈਏ ਘਰਾਂ ਚੋਂ, ਠੀਕ ਹੈ।
ਇਮੀਡੀਏਟਲੀ ਪਰੇ ਕਰ ਦਈਏ ਦੋ ਚੀਜ਼ਾਂ ਨੂੰ ਤਾਂ ਇਮੀਡੀਏਟਲੀ ਪਰੇ ਕਰ ਦਈਏ, ਕੱਢੇ ਦਈਏ ਬਿਲਕੁਲ ਕੱਢ, ਅਸੀਂ ਤਾਂ ਕੱਢਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਸਪੈਸ਼ਲ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਵੇਖੋਗੇ ਕਿ ਆ ਬਰਤਨ ਅਸੀਂ ਸਜਾਏ ਹੋਏ ਨੇ, ਜਿਵੇਂ ਇੱਕ ਸਟਾਲ ਲਾਈ ਹੁੰਦੀ ਏ। ਇਹਨਾਂ ਦੇ ਵਿੱਚ ਬਹੁਤ ਗਹਿਰੇ ਰਾਜ਼ ਨੇ, ਸਾਡੇ ਰਸੋਈ ਘਰ ਦੇ ਬਰਤਨ ਨੇ, ਪਰ ਅੱਜ ਕੱਲ੍ਹ ਐਵੇਂ ਦੇ ਬਰਤਨ ਤੁਹਾਨੂੰ ਵੇਖਣ ਨੂੰ ਛੇਤੀ ਕਿਤੇ ਮਿਲਦੇ ਨਹੀਂ ਹੋਣੇ ਜਿਵੇਂ ਦੇ ਅਸੀਂ ਆ ਰੱਖੇ ਨੇ। ਮੇਰੇ ਨਾਲ ਮੇਰੇ ਵੀਰ ਜੀ ਪ੍ਰੋਫੈਸਰ ਦਵਿੰਦਰ ਸਿੰਘ ਨੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਡਮ ਅਮਨਦੀਪ ਕੌਰ ਜੀ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਸਰ ਹੈਗੇ ਨੇ ਫਿਜ਼ਿਕਸ ਦੇ ਟੀਚਰ ਤੇ ਮੈਡਮ ਹੈਗੇ ਨੇ ਜੀਓਲੋਜੀ ਦੇ ਟੀਚਰ, ਤੇ ਦੋਵਾਂ ਦੀ ਕੈਮਿਸਟਰੀ ਬਹੁਤ ਅੱਛੀ ਬਣਦੀ ਹੈ। ਤੇ ਅੱਜ ਅਸੀਂ ਫਿਜ਼ਿਕਸ ਕੈਮਿਸਟਰੀ ਕੁਝ ਮਿਲਾ ਕੇ ਨਾ ਤੇ ਬਰਤਨਾਂ ਬਾਰੇ ਗੱਲ ਕਰਾਂਗੇ। ਬਹੁਤ ਯਾਨੀ ਕਿ ਐਸੀਆਂ ਬਿਮਾਰੀਆਂ ਜਿਹੜੀਆਂ ਅਸੀਂ ਆਪਣੇ ਰਸੋਈ ਘਰ ਨੂੰ ਥੋੜ੍ਹਾ ਜਿਹਾ ਠੀਕ ਕਰਕੇ ਤੇ ਉਹ ਬਿਮਾਰੀਆਂ ਘਰ ਚੋਂ ਭਜਾ ਸਕਣੇ ਆ। ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਦਾ। ਰਸੋਈ ਦੇ ਜਿਹੜੇ ਬਰਤਨ ਨੇ, ਭਾਂਡੇ ਨੇ ਨਾ, ਉਹਨਾਂ ਬਾਰੇ ਸਰ ਮੈਡਮ ਕੁਝ ਗੱਲਾਂ ਦੱਸਣਗੇ। ਇਹ ਜਿਹੜੇ ਯਾਨੀ ਕਿ ਰਵਾਇਤੀ ਭਾਂਡੇ ਨੇ ਪੁਰਾਣੇ, ਉਹ ਵਰਤ ਰਹੇ ਨੇ। ਇਹ ਅੱਜ ਕੱਲ੍ਹ ਦੇ ਨੌਨ ਸਟਿਕੀ ਉਰਾਂ ਪਰਾਂ ਵਾਲੇ ਇਹ ਕਿਉਂ ਨਹੀਂ ਵਰਤਦੇ, ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ। ਸੋ ਆਪਣਾ ਤੁਹਾਡਾ ਇੱਕ ਪਰਚਾ ਵੀ ਛਪਿਆ ਸੀ ਅਖਬਾਰ ਦੇ ਵਿੱਚ ਇਸ ਨੂੰ ਲੈ ਕੇ, ਇਹ ਇਹਦੇ ਬਾਰੇ ਫਿਰ ਤੁਸੀਂ ਦੱਸੋ ਮਾੜਾ ਜਿਹਾ ਵੀ ਕੀ ਹਿਸਾਬ ਕਿਤਾਬ ਹੈ ਇਹ।
ਹਾਂਜੀ ਹਾਂਜੀ ਹਾਂਜੀ। ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡਾ ਬੇਟਾ ਫ੍ਰੀਕੁਐਂਟਲੀ ਬਿਮਾਰ ਹੁੰਦਾ ਰਿਹਾ।
ਠੀਕ ਹੈ।
ਤੇ ਇਹ ਉੱਥੇ ਡਾਕਟਰ ਨੇ ਹੀ ਸਾਨੂੰ ਦੇਸ- ਬੜਾ ਦੇਸੀ ਜਿਹਾ ਸਾਦਾ ਜਿਹਾ ਡਾਕਟਰ ਸੀ।
ਅੱਛਾ ਜੀ।
ਉਹਨੇ ਕਿਹਾ ਕਿ ਨਾ ਵੀ ਬਿਮਾਰੀਆਂ ਦਾ ਬਿਮਾਰੀਆਂ ਵੀ ਤੁਹਾਡੀ ਰਸੋਈ 'ਚ ਪਈਆਂ ਨੇ, ਉਹਨਾਂ ਦਾ ਇਲਾਜ ਵੀ ਤੁਹਾਡੀ ਰਸੋਈ 'ਚ ਪਿਆ, ਵੀ ਤੁਸੀਂ ਕੋਈ ਵਿਧੀ ਚੇਂਜ ਕਰੋ।
ਅੱਛਾ ਜੀ। ਹਾਂ ਹਾਂ।
ਫਿਰ ਅਸੀਂ ਸੋਚਿਆ ਵੀ ਇਹ ਡਾਕਟਰ ਸਾਹਿਬ ਕੀ ਕਹਿ ਗਏ।
ਅੱਛਾ ਜੀ।
ਤੇ ਬੜੇ ਭਲੇ ਮਾਣਸ ਸੀਗੇ, ਕਹਿੰਦੇ ਵੀ ਦਵਾਈਆਂ ਦਵਾਈਆਂ ਨਾਲ ਨਹੀਂ ਹੱਲ ਹੁੰਦੇ ਹੁੰਦੇ, ਵੀ ਛੋਟੀ ਜਿਹੀ ਏਜ ਹੈਗੀ, ਵੀ ਤੁਸੀਂ ਆਪਣਾ ਖਾਣਾ ਦਾਣਾ, ਖਾਣਾ ਬਣਾਉਣ ਦੇ ਤਰੀਕੇ, ਤੁਸੀਂ ਤਾਂ ਪੜ੍ਹੇ ਲਿਖੇ ਹੋ, ਵੀ ਸੈੱਟ ਕਰੋ, ਵੀ ਇੱਥੇ ਕਿਉਂ ਲੈ ਕੇ ਆ ਜਾਂਦੇ ਹੋ।
ਠੀਕ ਹੈ। ਹਾਂ ਹਾਂ ਹਾਂ। ਸੈੱਟ ਕਰੋ। ਹੂੰ ਹੂੰ ਹੂੰ।
ਅਸੀਂ ਫਿਰ ਸੋਚਿਆ ਵੀ ਇਹ ਕਹਾਣੀ ਠੀਕ ਲੱਗ ਰਹੀ ਹੈਗੀ।
ਅੱਛਾ ਜੀ।
ਫਿਰ ਅਸੀਂ ਸੋਚਿਆ ਵੀ ਸਹੀ ਕੀ ਹੈ, ਗਲਤ ਕੀ ਹੈ, ਪਹਿਲਾਂ ਤਾਂ ਆਪ ਹਨਾ ਐਨਾਲਿਸਿਸ ਕਰੀਏ।
ਹੂੰ। ਅੱਛਾ ਜੀ।
ਫਿਰ ਅਸੀਂ ਵਨ ਬਾਏ ਵਨ ਕੱਲੇ ਕੱਲੇ ਮਤਲਬ ਬਰਤਨ ਦਾ ਐਨਾਲਿਸਿਸ ਕੀਤਾ ਵੀ ਕਿਹੜਾ ਕਿਹੜੀ ਚੀਜ਼ ਤੋਂ ਬਣਿਆ।
ਬਰਤਨ ਕਿਹੜੀ ਯਾਨੀ ਕਿ ਮਟੀਰੀਅਲ ਦਾ ਬਣਿਆ। ਹੂੰ।
ਹਾਂ ਹਾਂ, ਕਿਹੜੀ ਚੀਜ਼ ਤੋਂ ਬਣਿਆ।
ਠੀਕ ਹੈ।
ਤੇ ਸਭ ਤੋਂ ਪਹਿਲਾਂ ਜਦੋਂ ਅਸੀਂ ਨਾਨ ਸਟਿੱਕੀ ਪੈਨ ਬਹੁਤ ਵਰਤਦੇ ਸੀ, ਉਹ ਉਹਦੇ ਦੀ ਖੋਜ ਕੀਤੀ, ਬਟ ਜਿਹੜਾ ਨਾਨ ਸਟਿੱਕੀ ਪੈਨ ਹੈ ਉਹ ਬਣਿਆ ਹੁੰਦਾ ਹੈ, ਰਸਾਇਣ ਹੈ ਇੱਕ ਪਰਫਲੋਰੋ ਐਕਟਾਨੋਇਕ ਐਸਿਡ।
ਅੱਜ ਕੱਲ੍ਹ ਹਾਂ। ਪਰ ਫਲੋਰੋ ਐਕਟਾਨੋਇਕ ਐਸਿਡ ਇੱਕ ਵੀ ਮਤਲਬ ਨੋਨ ਸਟਿੱਕੀ, ਹਾਂ, ਵੀ ਉਹਦੇ 'ਚ ਬਸ ਇਹ ਵੀ ਥੱਲੇ ਨਹੀਂ ਲੱਗਦਾ ਸਮਾਨ ਜੇ ਤੜਕਾ ਲਾਈਏ, ਕੋਈ ਵੀ ਚੀਜ਼ ਹੈ।
ਐਕਟਾਨੋਇਕ ਐਸਿਡ ਨਾਨ ਸਟਿੱਕੀ ਲੇਅਰ ਜਿਹੜੀ ਬਣਦੀ ਆ ਉਹ ਉਸੇ ਰਸਾਇਣ ਦੀ ਬਣਦੀ ਹੈ।
ਪਰ ਅੱਜ ਕੱਲ੍ਹ ਜੇ ਕਿਸੇ ਦੀ ਬਹੁਤ ਯਾਨੀ ਕਿ ਮਾਡਰਨ ਰਸੋਈ ਹੈ ਨਾ, ਤੇ ਉਹਦੇ ਵਿੱਚ ਨੋਨ ਸਟਿੱਕੀ ਨਾ ਹੋਣ ਤੇ ਉਹ ਕਹਿਣਗੇ ਰਸੋਈ ਅਧੂਰੀ ਹੈ ਵੀ ਤੁਹਾਡੀ। ਪਰ ਉਹ ਜੋ ਤੁਸੀਂ ਦੱਸ ਰਹੇ ਹੋ ਰਸਾਇਣ, ਅੱਗੇ ਜਾਰੀ ਰੱਖੋ ਗੱਲ ਆਪਣੀ।
ਹਾਂ, ਉਹਦੇ ਉਹਦੇ ਬਾਰੇ ਉੱਥੋਂ ਹੀ ਖੋਜ ਸਟਾਰਟ ਕੀਤੀ। ਉਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਅੱਜ ਕੱਲ੍ਹ ਤਾਂ ਗੂਗਲ ਤੇ ਜਿਵੇਂ ਮਰਜ਼ੀ ਉਹ non stick harmful effects of non sticky pan ਹਨਾ, ਉਹ ਕਰਕੇ ਟੈਫਲੌਨ ਕੋਟਿੰਗ ਦੇ ਹਾਰਮਫੁਲ ਇਫੈਕਟਸ ਕਰਕੇ ਬਹੁਤ ਸੋਹਣੇ ਜਰਨਲਸ ਦੇ ਪਰਚੇ ਨਿਕਲੇ ਆਉਣਗੇ ਤੁਹਾਨੂੰ।
ਹਾਂ, ਇਦਾਂ ਭਰ ਲਈਏ। ਅੱਛਾ ਜੀ। ਅੱਛਾ ਜੀ, ਖੋਜ ਪੱਤਰ ਛਪੇ ਮਤਲਬ।
ਹਾਂ, ਖੋਜ ਪੱਤਰ ਛਪੇ ਹੋਏ ਨੇ, ਰਿਸਰਚ ਛਪੀ ਹੋਈ ਹੈਗੀ ਵੀ ਉਹ ਕਿਵੇਂ ਜਿਹੜਾ ਉਹ ਰਸਾਇਣ ਹੈ ਹਾਈ ਟੈਂਪਰੇਚਰ ਤੇ ਜਦੋਂ ਆਪਣੇ ਭੋਜਨ ਦੇ ਵਿੱਚ ਲੀਚ ਹੋ ਜਾਂਦਾ ਹੈ ਤੇ ਉਹ ਖੂਨ ਦੇ ਵਿੱਚ ਚਲਾ ਜਾਂਦਾ ਹੈ।
ਬੱਲੇ। ਹੂੰ।
ਲਗਭਗ ਬਾਡੀ ਦੇ ਹਰ ਇੱਕ ਆਰਗਨ ਨੂੰ ਉਹ ਇਫੈਕਟ ਡਾਇਰੈਕਟਲੀ ਔਰ ਇਨਡਾਇਰੈਕਟਲੀ ਇਫੈਕਟ ਕਰਦਾ ਹੀ ਕਰਦਾ ਹੈ।
ਫਿਰ ਤੁਸੀਂ ਨਹੀਂ ਯਾਨੀ ਕਿ ਵਰਤਦੇ ਹੋ?
ਨਹੀਂ, ਅਸੀਂ ਉਹ ਛੱਡਤਾ ਫਿਰ ਉਸ ਤੋਂ ਬਾਅਦ ਦੇ ਵਿੱਚ, ਜਦੋਂ ਹੁਣ ਸਾਨੂੰ ਪਤਾ ਲੱਗਿਆ ਵੀ ਇਹ ਕਹਾਣੀ ਇੰਨੀ ਰਿਸਕੀ ਹੈ, ਫਿਰ ਅਸੀਂ ਨੇ ਉਹ ਛੱਡਤਾ।
ਛੱਡਤਾ ਫਿਰ ਤੁਸੀਂ ਉਸ ਤੋਂ ਜਗ੍ਹਾ ਤੋਂ। ਠੀਕ ਹੈ।
ਕੁਕਿੰਗ ਜਿਹੜੀ ਹੁੰਦੀ ਹੈ ਹਾਈ ਟੈਂਪਰੇਚਰ ਤੇ ਹੁੰਦੀ ਹੈ।
ਬਿਲਕੁਲ ਜੀ, ਉਬਲਦੀ ਹੈ ਚੀਜ਼।
ਹਾਈ ਟੈਂਪਰੇਚਰ ਤੇ ਆਪਣੇ ਭੋਜਨ ਦੇ ਵਿੱਚ ਜਿਹੜੇ ਐਸਿਡ ਬਣਦੇ ਨੇ, ਜਿਹੜੀ ਵੀ ਚੀਜ਼ ਸਬਜ਼ੀ ਭਾਜੀ ਜੋ ਵੀ ਬਣਾਉਣੇ ਆ, ਉਹਦੇ ਵਿੱਚੋਂ ਵੀ ਐਸਿਡਸ ਨਿਕਲਦੇ ਨੇ, ਜੂਸਿਸ ਨਿਕਲਦੇ ਨੇ, ਤੇ ਹਾਈ ਟੈਂਪਰੇਚਰ ਤੇ ਬੜਾ ਜਲਦੀ ਕੈਮੀਕਲ ਰਿਐਕਸ਼ਨਸ ਹੁੰਦੇ ਨੇ।
ਹੂੰ ਹੂੰ। ਹੂੰ ਹੂੰ। ਨਿਕਲਦੇ ਨੇ। ਠੀਕ ਹੈ, ਹਾਂ। ਅੱਛਾ ਜੀ।
ਜਿਹੜੇ ਭਾਂਡੇ ਦੇ ਵਿੱਚ ਪੱਕੂਗਾ ਉਹ ਭਾਂਡੇ ਦੇ ਰਸਾਇਣ ਨਾਲ ਮਿਲ ਕੇ ਆਪਣਾ ਅਸਰ ਤਾਂ ਦਿਖਾਉਂਦੇ ਨੇ, ਪੱਕਾ ਹੀ ਦਿਖਾਉਂਦੇ ਨੇ।
ਹੂੰ। ਆਪਣਾ ਅਸਰ ਵਿਖਾਣਗੇ, ਦੋ ਰਸਾਇਣ ਆਪਸ ਚ ਮਿਲ ਕੇ, ਹਾਂ।
ਹਾਂ, ਤੇ ਉਹ ਹਾਈ ਟੈਂਪਰੇਚਰ ਤੇ ਯੂਜ਼ ਉਹਨਾਂ ਦਾ ਬਿਲਕੁਲ ਡੇਂਜਰਸ ਹੈ।
ਬਿਲਕੁਲ। ਡੇਂਜਰਸ ਹੈ।
ਦੂਸਰੀ ਗੱਲ, ਉਸ ਤੋਂ ਬਾਅਦ ਦੇ ਵਿੱਚ ਆਏ ਅਸੀਂ ਐਲੂਮੀਨੀਅਮ ਦੇ ਬਰਤਨਾਂ ਤੇ।
ਐਲੂਮੀਨੀਅਮ ਦੇ।
ਐਲੂਮੀਨੀਅਮ ਦੇ ਵਿੱਚ ਵੀ ਜਦੋਂ ਹੁਣ ਬਾਹਰੋਂ
ਸਿਲਵਰ ਦੇ।
ਹਾਂ, ਜਿਹਨੂੰ ਸਿਲਵਰ ਕਹਿੰਦੇ ਆ, ਸਿਲਵਰ ਕਹਿੰਦੇ ਆ, ਸਿਲਵਰ।
ਸਿਲਬਟ ਕਹਿ ਦਿੰਦੇ ਹਾਂ, ਹਾਂ ਸਿਲਬਟ ਕਹਿ ਦਿੰਦੇ ਹਾਂ, ਹਾਂ ਵੀ ਪਿੰਡਾਂ ਦੇ ਵਿੱਚ ਆਪਾਂ ਸਿਲਬਟ ਕਹਿ ਦਿੰਦੇ ਹਾਂ ਵੀ ਸਿਲਬਟ ਦਾ ਜ਼ਿਆਦਾਤਰ ਜਿਹੜੇ ਆਪਣੇ ਨੇ ਪ੍ਰੈਸ਼ਰ ਕੁੱਕਰ ਨੇ, ਵੀ ਜਹਾਜ਼ੀ ਲੋਹਾ ਕਹਿੰਦਾ ਕੋਈ, ਅਸਲ ਦੇ ਵਿੱਚ ਹੁੰਦਾ ਉਹ ਐਲੂਮੀਨੀਅਮ ਹੀ ਹੈ।
ਸਿਲਵਟ ਜਾਂ ਸਿਲਵਰ, ਅੱਛਾ, ਹਾਂ, ਠੀਕ ਹੈ। ਸਿਲਵਰ, ਹਾਂ। ਹਾਂ, ਪ੍ਰੈਸ਼ਰ ਕੁੱਕਰ। ਹੂੰ ਹੂੰ ਹੂੰ।
ਆ ਦੁੱਧ ਵਾਲੇ ਡਰਮ ਹੋ ਗਏ, ਜਿਵੇਂ ਕਿ ਲੀਟਰ ਵਗੈਰਾ ਵੀ ਉਹਦੇ ਬਣਦੇ ਹੁੰਦੇ ਜ਼ਿਆਦਾਤਰ, ਬਾਲਟੀਆਂ।
ਥੋੜ੍ਹੀ ਜਿਹੀ ਗ੍ਰੇਡ ਥੋੜ੍ਹੀ ਜਿਹੀ ਗ੍ਰੇਡਿੰਗ ਦਾ ਹੀ ਫਰਕ ਹੈਗਾ।
ਹਾਂ, ਠੀਕ ਹੈ।
ਬਾਹਰ ਕਿਤੇ ਚਾਹ ਪਾਣਾ, ਚਾਹ ਪੀਣ ਜਾਈਏ ਕਿਸੇ ਵੀ ਢਾਬੇ ਤੇ, ਉਹ ਜਿਹੜਾ ਪਤੀਲਾ ਹੁੰਦਾ ਐਲੂਮੀਨੀਅਮ ਦਾ ਹੁੰਦਾ।
ਹਾਂ ਬਿਲਕੁਲ, ਉਹ ਪਤੀਲਾ ਆ। ਹੂੰ, ਐਲੂਮੀਨੀਅਮ ਦਾ ਹੁੰਦਾ ਬਿਲਕੁਲ।
ਜਿੱਥੇ ਸਬਜ਼ੀ ਬਣਦੀ ਹੈ, ਮੈਸ ਦੇ ਵਿੱਚ ਸਬਜ਼ੀ ਬਣਦੀ ਹੈ, ਉਹ ਐਲੂਮੀਨੀਅਮ ਦਾ ਹੁੰਦਾ।
ਹੂੰ, ਐਲੂਮੀਨੀਅਮ।
ਆਪਾਂ ਆਪਣੇ ਬੱਚਿਆਂ ਨੂੰ ਹੋਸਟਲ ਭੇਜ ਦਿੰਦੇ ਹਾਂ ਤੇ ਬੜੀ ਸ਼ਾਨ ਨਾਲ ਕਹਿੰਦੇ ਹਾਂ ਵੀ ਸਾਡਾ ਬੱਚਾ ਫਲਾਨੀ ਜਗ੍ਹਾ ਤੇ ਪੜ੍ਹਦਾ, ਵੀ ਹੋਸਟਲ ਛੱਡਿਆ ਹੋਇਆ।
ਹੂੰ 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 ਹੋਸਟਲ, ਹਾਂ।
ਹੋਸਟਲ ਦੀ ਕਿਚਨ 'ਚ ਤਾਂ ਇੱਕ ਵਾਰੀ ਨਿਗਾਹ ਮਾਰ ਲਓ,
ਰੋਟੀ ਤਾਂ ਸਟੀਲ ਦੀ ਥਾਲੀ 'ਚ ਮਿਲਦੀ ਹੈ, ਪਰ ਬਣ ਕੇ ਕਿਹੜੇ ਭਾਂਡਿਆਂ 'ਚ ਆਈ ਹੈ ਇਹ ਨਹੀਂ ਪਤਾ, ਹਨਾ?
ਬਣ ਕੇ ਕਿੱਥੋਂ ਆਉਂਦਾ, ਸਭ ਤੋਂ ਖਤਰਨਾਕ ਤਾਂ ਉਹ ਹੈ।
ਇਹ ਗੱਲ ਠੀਕ ਹੈ।
ਹਾਂ, ਵੀ ਉੱਥੇ ਜਾ ਕੇ ਦੇਖੋ ਵੀ ਉਹ ਸਾਰੇ ਦੇ ਸਾਰੇ ਨੇ ਜਿਹੜੇ ਮੈਸਾਂ ਦੇ ਵਿੱਚ, ਇਹ ਸਸਤਾ ਪੈਂਦਾ ਹੈ ਐਲੂਮੀਨੀਅਮ ਦਾ ਕੁਕਿੰਗ, ਹਨਾ।
ਹਾਂ ਹਾਂ, ਸਸਤਾ, ਹਾਂ, ਕਿਉਂ ਐਲੂਮੀ ਹਾਂ ਸਸਤਾ ਪੈਂਦਾ, ਇਹ ਤੇ ਹੈ।
ਕੁਕਿੰਗ ਸਭ ਤੋਂ ਪਹਿਲਾਂ ਤਾਂ ਅਸੀਂ ਫੋਕਸ ਕੀਤਾ ਟੈਫਲੋਨ ਤੇ, ਉਸ ਤੋਂ ਬਾਅਦ ਦੇ ਵਿੱਚ ਵੀ ਐਲੂਮੀਨੀਅਮ ਤੇ।
ਟੈਫਲੋਨ ਤੇ, ਐਲੂਮੀਨੀਅਮ ਤੇ
ਐਲੂਮੀਨੀਅਮ ਸਭ ਤੋਂ ਵੱਧ ਕੁਕਿੰਗ 'ਚ ਵਰਤਿਆ ਜਾਂਦਾ।
ਵਰਤਿਆ ਜਾਂਦਾ, ਹਾਂਜੀ।
ਐਲੂਮੀਨੀਅਮ ਵੀ ਇਹਦੇ ਨਾਲ ਜਦੋਂ ਮਿਲ ਕੇ ਹੈ ਅੰਦਰ ਜਾਂਦਾ ਹੈਗਾ, ਕੈਂਸਰ ਕਾਜ਼ਿੰਗ ਏਜੰਟ ਹੈ
ਹੂੰ, ਓਏ ਹੋਏ, ਖੁਰਦਾ ਮਤਲਬ ਇਹ ਵੀ ਕਹਿ ਲਈਏ ਆਪਾਂ,
ਖੁਰਦਾ ਦਾ, ਕਿਉਂਕਿ ਇਹਦਾ ਟੈਂਪਰੇਚਰ ਬੜਾ ਸੌਫਟ ਮੈਟਲ ਹੈ। ਇਹ ਐਲੂਮੀਨੀਅਮ ਬਹੁਤ ਹੀ ਸੌਫਟ ਮੈਟਲ ਹੈ, ਸੱਤ ਸੌ ਡਿਗਰੀ ਤੇ ਤਾਂ ਇਹ ਮੈਲਟ ਹੋ ਜਾਂਦਾ ਹੈ।
ਮੈਟਲ ਸੌਫਟ ਹੈ। ਹਾਂ, ਕੋਈ ਪਤੀਲਾ ਕੁਛ ਵੀ ਹੈ ਡਿਗਰੀ ਤੇ।
ਲੋਹਾ ਹੈ, ਇਹਦਾ ਮੈਲਟਿੰਗ ਪੁਆਇੰਟ ਹੈ ਸਤਾਰਾਂ ਅਠਾਰਾਂ ਸੌ ਡਿਗਰੀ ਕਿੱਥੇ ਜਾ ਕੇ, ਜਿਹੜਾ ਐਲੂਮੀਨੀਅਮ ਹੈ ਉਹ ਸਾਰੀ ਸੱਤ ਸੌ ਤੇ ਪਿਘਲ ਜਾਂਦਾ,
ਹੂੰ, ਹਾਂ, ਸਾਡਾ ਖਾਣਾ ਜਿਹੜਾ ਵਿੱਚ ਬਣ ਰਿਹਾ ਹੈ ਮੈਲਟਿੰਗ ਪੁਆਇੰਟ ਦੇ ਨੇੜੇ ਹੈ।
ਨੇੜੇ ਹੈ। ਇਹ ਰਿਸਕੀ ਹੈ।
ਓਕੇ, ਇਹ ਰਿਸਕੀ ਹੈ, ਨਿਕਲ ਕੇ ਆ ਜਾਣਗੇ।
ਜਿਹੜੀਆਂ ਹੁਣ ਜਨਾਨੀਆਂ ਨੂੰ ਕੈਂਸਰ, ਬ੍ਰੈਸਟ ਕੈਂਸਰ ਹੁੰਦਾ ਹੈ, ਉਹਨਾਂ ਦੇ ਨਿੱਪਲ ਦੇ ਵਿੱਚੋਂ ਜਦੋਂ ਵੀ ਸੈਂਪਲ ਲਏ ਨੇਗੇ, ਕੈਂਸਰ ਵਾਲੀਆਂ ਜਨਾਨੀਆਂ ਦੇ ਨਿੱਪਲਸ ਦੇ ਵਿੱਚ ਐਲੂਮੀਨੀਅਮ ਦਾ ਕੰਟੈਂਟ ਹਮੇਸ਼ਾ ਜ਼ਿਆਦਾ ਪਾਇਆ ਗਿਆ।
ਹਾਂ,
ਐਲੂਮੀਨੀਅਮ ਬਹੁਤ ਡੇਂਜਰਸ ਹੈ ਤੇ ਇਹ ਖਾਣੇ ਰਾਹੀਂ ਆਪਣੇ ਅੰਦਰ ਜਾਂਦਾ।
ਡੇਂਜਰਸ ਹੈ ਜਾਂਦਾ, ਇਹ ਵੀ ਆਪਾਂ ਪਰੇ ਕਰ ਦਈਏ ਦੋ।
ਸੋ ਇਹ ਵੀ ਪਰੇ ਕਰ ਦਈਏ ਆਪਾਂ, ਇਮੀਡੀਏਟਲੀ ਪਰੇ ਕਰ ਦਈਏ ਦੋ ਚੀਜ਼ਾਂ ਨੂੰ ਤਾਂ ਇਮੀਡੀਏਟਲੀ ਪਰੇ ਕਰ ਦਈਏ, ਕੱਢੇ ਦਈਏ ਬਿਲਕੁਲ ਕੱਢ।
ਠੀਕ ਹੈ, ਕੱਢ ਦਈਏ ਘਰਾਂ ਚੋਂ। ਠੀਕ ਹੈ, ਕੱਢਤੇ।
ਅਸੀਂ ਤਾਂ ਕੱਢਤੇ,
ਹਾਂ, ਮੈਂ ਤਾਂ ਹੀ ਸਰ ਨੂੰ ਕਿਹਾ, ਮੈਂ ਕਿਹਾ ਜਿਹੜੇ ਜਿਹੜੇ ਭਾਂਡੇ ਨਹੀਂ ਵਰਤਨੇ ਆਪਾਂ ਮਾੜਾ ਵਿਖਾ ਦਈਏ ਵੀ ਆਹ ਨਹੀਂ ਵਰਤਨੇ, ਉਹ ਕਹਿੰਦੇ ਸਾਡੀ ਰਸੋਈ 'ਚ ਹੈ ਹੀ ਨਹੀਂ।
ਹੈ ਹੀ ਨਹੀਂ ਇੱਥੇ ਸਾਡੇ ਕੋਲੇ,
ਇਸ ਕਰਕੇ ਸਾਨੂੰ ਅਸੀਂ ਜਿਹੜੇ ਰੱਖਣੇ ਚਾਹੀਦੇ ਨੇ ਉਹ ਸਾਹਮਣੇ ਟਿਕਾਏ ਹੋਏ ਨੇ।
ਉਹੀ ਸਾਹਮਣੇ ਨੇ, ਬਾਕੀ ਹੋਰ ਕੋਈ ਹੈ ਹੀ ਨਹੀਂ।
ਇੱਥੇ ਇੱਥੇ ਆਪਾਂ ਆਵਾਂਗੇ ਹੌਲੀ ਹੌਲੀ। ਉਸ ਤੋਂ ਬਾਅਦ ਫਿਰ ਤੀਜਾ ਨੰਬਰ
ਹਾਂਜੀ, ਤੀਜਾ ਨੰਬਰ ਫੇਰ ਹੈ ਵੀ ਹੁਣ ਆਪਾਂ ਕਿਤੇ ਕਿਤਾਏ ਪਲਾਸਟਿਕ, ਹਾਂ ਪਲਾਸਟਿਕ ਦੇ ਵਿੱਚ ਵੀ ਨਾ ਜਿਹੜੀ ਆਪਣੀ ਉਹ ਮਾਈਕ੍ਰੋਵੇਵ ਆਉਂਦੀ ਹੈ, ਵੀ ਮਾਈਕ੍ਰੋਵੇਵ ਦੇ ਵਿੱਚ ਥੋੜੇ ਸੌਫਟ ਜੇ ਆਪਾਂ ਪਲਾਸਟਿਕ ਦੇ, ਹਾਰਡ ਪਲਾਸਟਿਕ ਦੇ ਆਪਾਂ ਹਨਾ ਵਰਤ ਲੈਂਦੇ ਹਾਂ।
ਖਾਣਾ ਤੇ ਪਕਾਉਣਾ ਹੀ ਹੈ। ਹਾਂਜੀ, ਹਾਰਡ ਪਲਾਸਟਿਕ ਜਾਂ ਫਿਰ ਕੱਚ ਵਰਤਨੇ। ਹਾਂਜੀ, ਕੱਚ ਠੀਕ ਹੈ।
ਹਾਂ, ਕੱਚ ਠੀਕ ਹੈ, ਸੇਫ ਹੈ, ਪਰ ਪਲਾਸਟਿਕ ਵੀ ਬਹੁਤ ਨਰਮ ਹੈ।
ਅੱਛਾ ਜੀ, ਉਹਦੇ 'ਚ ਆਪਾਂ ਸਿੱਧਾ ਖਾਣਾ ਸਬਜ਼ੀ ਪਾਉਂਦੇ ਹਾਂ।
ਐਲੂਮੀਨੀਅਮ ਐਲੂਮੀਨੀਅਮ ਤਾਂ ਛੇ ਸੌ ਸੱਤ ਸੌ ਤੇ ਪਿਘਲਦਾ ਹੈ, ਇਹ ਤਾਂ ਤਿੰਨ ਚਾਰ ਸੌ ਦੀ ਕਹਾਣੀ ਖਤਮ ਹੋ ਜਾਂਦੀ ਹੈ।
ਹੂੰ, ਹਾਂ, ਇਹ ਸੱਚ ਹੋਰ ਇਹਦਾ ਮੈਲਟਿੰਗ ਪੁਆਇੰਟ ਹੋਰ ਨੇੜੇ ਆ ਗਿਆ।
ਇਹ ਤਾਂ ਬਹੁਤ ਹੀ ਨੇੜੇ ਆ ਗਿਆ, ਇਹਦੇ 'ਚ ਤਾਂ ਗਰਮ ਕੁਛ ਕਰਨਾ ਹੀ ਨਹੀਂ ਚਾਹੀਦਾ।
ਹਾਂ,
ਸੋ ਇਹ ਜਿਹੜਾ ਆਪਾਂ ਕਹਿੰਦੇ ਆ ਵੀ ਮਾਈਕ੍ਰੋਵੇਵ ਫਰੈਂਡਲੀ, ਕੋਈ ਮਾਈਕ੍ਰੋਵੇਵ ਫਰੈਂਡਲੀ
ਪਰ ਉਹ ਉਹਦਾ ਤੇ ਇੱਕ ਯੂਜ਼ ਵੀ ਬੜਾ ਯਾਨੀ ਕਿ ਅਚੰਭੇ ਵਾਲਾ ਹੀ ਹੈ। ਮਤਲਬ ਥੱਲੇ ਫਰਿੱਜ ਹੁੰਦੀ ਹੈ ਘਰਾਂ 'ਚ, ਉੱਤੇ ਮਾਈਕ੍ਰੋਵੇਵ ਹੈ। ਫਰਿੱਜ 'ਚੋਂ ਚੀਜ਼ ਕੱਢੀ ਠੰਡੀ, ਨਾਲ ਦੀ ਨਾਲ ਮਾਈਕਰੋ 'ਚ।
ਨਾਲ ਦੀ ਨਾਲ ਗਰਮ,
ਉਹ ਵੇਖ ਲਓ ਵੀ ਕੀ ਉਹਦੇ ਤੇ ਬੀਤੀ ਹੋਏਗੀ ਉਸ ਖਾਣੇ ਤੇ।
ਇੱਕਦਮ ਉੱਪਰ ਨੀਚੇ ਜਿਹਦਾ ਤਾਪਮਾਨ ਹੋ ਗਿਆ।
ਬੱਲੇ ਬੱਲੇ ਬੱਲੇ, ਫਿਰ ਅਸੀਂ ਹੈਰਾਨ ਹੁੰਨੇ ਆ ਯਾਰ ਮੇਰੇ ਇੱਥੇ ਦਰਦ, ਮੇਰੇ ਇੱਥੇ ਦਰਦ, ਇਹ ਕਾਰਨ ਨੇ।
ਇਹੀ ਕਾਰਨ ਹੈ ਬਸ। ਇਹ ਦੋ ਅਸੀਂ ਨੇ ਮੈਟਲਸ ਨੇ ਜਿਹੜੀਆਂ, ਇੱਕ ਦੋਨੋਂ ਚੀਜ਼ਾਂ ਇਹ ਘਰੋਂ ਬਾਹਰ ਕੱਢੀਆਂ।
ਹੂੰ ਹੂੰ
ਬੇਟਾ ਰਾਜੀ ਖੁਸ਼ੀ, ਡਾਕਟਰ ਨੂੰ thanks ਕਰਨੇ ਗਏ ਸੀ, ਮੁੜ ਕੇ ਡਾਕਟਰ ਕੋਲੇ ਨਹੀਂ ਗਏ।
ਵਾਹ ਜੀ ਵਾਹ,
ਡਾਕਟਰ ਨੂੰ ਬਸ thanks ਵੀ ਧੰਨਵਾਦ ਡਾਕਟਰ ਸਾਹਿਬ, ਸਾਨੂੰ ਸਿੱਧੇ ਰਾਹ ਪਾਤਾ।
ਧੰਨਵਾਦ। ਪਹਿਲਾਂ ਕੱਢੀ, ਪਹਿਲਾਂ ਤੁਸੀਂ ਕੱਢਿਆ ਯਾਨੀ ਕਿ ਜਿਹੜੇ ਆਪਣੇ ਉਹ ਹੁੰਦੇ ਨੇ ਆਪਣੇ ਕੋਟਿੰਗ ਵਾਲੇ,
ਕੋਟਿੰਗ ਵਾਲੇ।
Non sticky pan,
non sticky coating ਜਿਹੜੀ ਹੋਈ ਹੁੰਦੀ ਹੈ, ਟੈਫਲੌਨ ਕੋਟਿੰਗ ਆਪਾਂ ਕਹਿੰਦੇ ਹਾਂ। ਦੂਜੇ ਨੰਬਰ ਤੇ ਤੁਸੀਂ ਕੱਢਿਆ ਸਿਲਵਰ ਬਾਹਰ, aluminium.
aluminium aluminium ਕੱਢਤਾ,
ਤੀਜੇ ਨੰਬਰ ਤੇ ਪਲਾਸਟਿਕ, ਜਿਹੜੇ ਹਾਰਡ ਪਲਾਸਟਿਕ can ਨੂੰ ਅਸੀਂ ਲੈ ਆਉਂਦੇ ਹਾਂ, ਠੀਕ
ਸਾਰੇ ਪਲਾਸਟਿਕ।
ਉਹਦੇ ਵਿੱਚ ਕੁਕਿੰਗ ਨਹੀਂ ਕਰਨੀ।
ਹੈ। ਹਾਂ, ਕੁਕਿੰਗ ਨਹੀਂ ਕਰਨੀ ਉਹਦੇ ਵਿੱਚ ਆਮ, ਹਾਂ ਵੈਸੇ ਯਾਨੀ ਕਿ ਟਿਕਾਉਣ ਲਈ ਕੋਈ ਚੀਜ਼ ਰੱਖਣੀ ਹੈ, ਰੋਟੀਆਂ ਰੱਖ ਲਈਆਂ ਵੈਸੇ, ਖਾਸ ਕਰਕੇ ਗਰਮ ਚੀਜ਼ਾਂ ਨਹੀਂ ਇਹਦੇ ਵਿੱਚ ਕਰਨੀਆਂ।
ਠੰਡਾ ਪਾਣੀ ਪੀਣਾ ਪੀ ਲਓ, ਪੀ ਲਓ, ਹਾਂ ਉਹ ਠੀਕ ਹੈ, ਗਰਮ ਨਹੀਂ ਕਰਨਾ, ਗਰਮ ਨਹੀਂ ਕਰਨਾ, ਖਾਣਾ ਬਣਾਉਣਾ ਨਹੀਂ।
ਤੇ ਇਹ ਦੱਸੋ ਵੀ ਖਾਣਾ ਹੁਣ ਬਣਾਉਣਾ ਤੇ ਹੈ ਹੀ ਡਾਕਟਰ ਸਾਹਿਬ, ਬਣਾਈਏ ਕਾਹਦੇ 'ਚ? ਆਪਣੇ ਕੋਲ ਕੀ ਕੀ ਚੀਜ਼ਾਂ ਬਚਦੀਆਂ ਨੇ?
ਹਾਂ, ਬਣਾਉਣ ਵਾਸਤੇ ਪੁਰਾਤਨ ਬਹੁਤ ਵਧੀਆ ਆਪਾਂ ਨੂੰ ਧਾਤਾਂ ਦਿੱਤੀਆਂ ਹੋਈਆਂ ਨੇਗੀਆਂ।
ਠੀਕ ਹੈ।
ਆਪਾਂ ਜਿਹੜਾ ਬਰਾਸ, ਪਿੱਤਲ ਜਿਹੜਾ ਕਹਿ ਦਿੰਦੇ ਆ, ਇੱਕ ਕਾਂਸੀ ਕਹਿ ਦਿੰਦੇ ਆ, ਉਹ ਭਾਂਡੇ ਅਲੋਇਜ਼ ਨੇ ਅਸਲ ਦੇ ਵਿੱਚ।
ਹੂੰ ਪਿੱਤਲ, ਹਾਂ, ਕਹਿਣ ਦਾ ਭਾਂਡਾ, ਕਾਂਸੀ, ਹਾਂ ਠੀਕ ਹੈ,
ਉਹਨਾਂ ਦਾ ਟੈਂਪਰੇਚਰ ਵੀ ਹਾਈ ਹੈ, ਉਹ ਛੇਤੀ ਖਰਾਬ ਵੀ ਨਹੀਂ ਹੁੰਦੇ, ਜੰਗ ਵੀ ਨਹੀਂ ਲੱਗਦੀ ਤੇ ਰਿਸਕੀ ਵੀ ਨਹੀਂ ਹੈਗੀ।
ਹਾਂ, ਹੂੰ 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 ਰਿਸਕੀ ਵੀ ਨਹੀਂ ਹੈਗੇ।
ਉਹ ਭਾਂਡੇ ਆਪਾਂ ਨੇ ਛੱਡਤੇ।
ਉਹ ਭਾਂਡੇ ਛੱਡਤੇ ਅਸੀਂ।
ਉਹਨਾਂ ਦੇ ਵਿੱਚ ਜੇ ਦਾਲ ਬਣਾਈਏ, ਮੰਨ ਲਓ ਆਹ ਹੈ, ਆਹ ਕੰਸ ਪਿੱਤਲ ਦੀ ਹੈ, ਇਹ ਹੈ ਪਤੀਲੀ ਹੈ ਨਾ, ਇਹਦੇ ਵਿੱਚ ਮੂੰਗੀ ਦੀ ਦਾਲ ਰਿੰਨ ਕੇ ਆਨੰਦ ਆ ਜਾਂਦਾ ਖਾ ਕੇ।
ਹਾਂ, ਆਹ ਦੇਖੋ ਪਿੱਤਲ ਦੀ ਭਾਰੀ ਦੇਖੋ ਕਿੰਨੀ ਹੈ ਪਤੀਲੀ ਹੈ, ਕਿੰਨੇ ਮਤਲਬ ਬਹੁਤ ਹੈਵੀ ਹੈ।
ਪ੍ਰੈਸ਼ਰ ਕੁੱਕਰ ਦੇ ਵਿੱਚ ਨਹੀਂ ਅਸੀਂ ਬਣਾਉਂਦੇ ਸਬਜ਼ੀ, ਉਹ ਪ੍ਰੈਸ਼ਰ ਨਾਲ ਮਿੰਟੋ ਮਿੰਟੀ ਬਣ ਜਾਂਦੀ ਹੈ।
ਹਾਂ,
ਇਹਦੇ ਵਿੱਚ ਕੇਰਾਂ ਪਾਣੀ ਪਾ ਕੇ ਮੌਜ ਨਾਲ ਉਹ ਜਿਹੜਾ ਚੁੱਲ੍ਹਾ ਉਹਦੇ ਤੇ ਰੱਖ ਦਿੰਦੇ ਹਾਂ, ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਜਿੰਨਾ ਵੀ ਟਾਈਮ ਸਮਾਂ ਲੈਣਾ ਹੈ, ਆਨੰਦ ਹੈ, ਸਵਾਦ ਵੀ ਵੱਖਰਾ ਹੈ।
ਚੁੱਲ੍ਹੇ ਤੇ ਰੱਖ ਦੇਣੀ। ਹਾਂ ਹਾਂ, ਆਨੰਦ ਹੈ, ਨਹੀਂ ਹੈਗੇ, ਸਵਾਦ ਵੀ ਵੱਖਰਾ। ਠੀਕ ਹੈ, ਇਹ ਵਰਤ ਸਕਨੇ।
ਸੋ ਇਹ ਵਰਤ ਸਕਦੇ ਹਾਂ ਆਪਾਂ। ਇਦੋਂ ਵੀ ਵਧੀਆ ਜਾਣਾ ਹੈ ਫਿਰ ਆਪਾਂ ਲੋਹੇ ਦੇ, ਸਰਬ ਲੋਹ ਦੇ, ਸਰਬ ਲੋਹ ਦੇ ਤਾਂ ਸਾਨੂੰ ਪੁਰਾਤਨ ਆਪਾਂ ਨੂੰ ਕਿਹਾ ਹੀ ਗਿਆ, ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਜਿਹੜਾ ਬਣਦਾ ਹੁੰਦਾ ਸੀ, ਲੰਗਰ ਬਣਦਾ ਸੀ ਸਾਰਾ ਕੁਛ, ਤੇ ਉਹ ਤਾਂ ਲੋਹੇ ਦੇ ਕੜਾਹਿਆਂ 'ਚ ਹੀ ਬਣਦਾ ਸੀ।
ਹੂੰ ਹੂੰ ਉਹ ਹਾਂ, ਉਹ ਤੇ ਮਤਲਬ ਕਿ ਕਿਹਾ ਹੀ ਗਿਆ ਹੈ ਨਾ, ਲੰਗਰ ਬਣਦਾ। ਹੂੰ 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 ਲੋਹੇ ਦੇ ਕੜਾਹਿਆਂ 'ਚ। ਹੂੰ
ਲੋਹੇ ਦੇ ਨੁਕਸਾਨ ਦੀ ਬਜਾਏ ਗੁਣ ਬਹੁਤ ਨੇ।
ਗੁਣ ਬਹੁਤ ਨੇ।
ਹਾਂ, ਅੱਜ ਕੱਲ੍ਹ ਹਰੇਕ ਦਾ ਜਿਹੜਾ ਹੈ, ਤੁਸੀਂ ਕਹਿੰਦੇ ਹੋ ਵੀ ਇਹਦਾ ਵੀ ਖੂਨ ਘੱਟ ਹੈ, ਇਹਨੂੰ ਵੀ ਫੋਲਿਕ ਐਸਿਡ ਦੇ ਦਿਓ, ਇਹਨੂੰ ਵੀ ਆਇਰਨ ਟੌਨਿਕ ਦੇ ਦਿਓ।
ਅੱਛਾ ਜੀ। ਹਾਂ, ਹਾਂਜੀ, ਹਾਂ,
ਆਇਰਨ ਟੌਨਿਕ ਦੇਣ ਦੀ ਲੋੜ ਹੀ ਨਹੀਂ, ਆਇਰਨ ਦੇ ਭਾਂਡਿਆਂ ਦੇ ਵਿੱਚ ਖਾਣਾ ਬਣਾ ਲਓ,
ਬਸ ਪਾਣੀ ਪੀ ਲਓ, ਦੁੱਧ ਛਕ ਲਓ, ਖਾਣਾ ਬਣਾ ਲਓ।
ਜੋ ਮਰਜ਼ੀ ਕਰੋ, ਅੰਮ੍ਰਿਤ ਬਣ ਜਾਂਦਾ ਇਹਦੇ 'ਚ।
ਕਿਆ ਬਾਤ ਹੈ।
ਲੋਹੇ ਦਾ ਭਾਂਡਾ ਕਿਉਂ ਲੈਤਾ ਵੀ ਇਹਦੇ ਵਿੱਚ ਇਹਦੇ ਵਿੱਚ ਅੰਮ੍ਰਿਤ ਬਣਦਾ।
ਆਹ ਵੇਖੋ, ਹਾਂ, ਖੰਡੇ ਵੱਟ ਦੀ ਪੌਲ ਜਿਹੜੀ ਤਿਆਰ ਹੁੰਦੀ, ਸਰਬ ਲੋਹ 'ਚ ਤਿਆਰ ਹੁੰਦੀ।
ਖੰਡੇ ਬਾਟੇ ਦਾ ਜਿਹੜਾ ਅੰਮ੍ਰਿਤ ਛਕਾਉਂਦੇ ਨੇ, ਉਹ ਸਰਬ ਲੋਹ ਦੇ ਵਿੱਚ ਤਿਆਰ ਹੁੰਦੀ ਹੈ। ਇਹਦਾ ਕੋਈ ਕਾਰਨ ਹੋਣਾ ਨਾ।
ਕਾਰਨ ਹੋਣਾ
ਲੋਹੇ ਦੇ ਭਾਂਡੇ ਦੇ ਵਿੱਚ ਕੁਕਿੰਗ ਕਰਕੇ ਜਦੋਂ ਖਾਵੋਗੇ ਲੋਹੇ ਵਰਗੇ ਬਣ ਜਾਓਗੇ। ਇਹਦਾ ਮਤਲਬ ਆਇਰਨ ਆਪਣੇ ਵਿੱਚ ਜਾਂਦਾ ਹੈ।
ਓਬਵੀਅਸਲੀ ਵਿੱਚ ਜਾਂਦਾ।
ਇਹ ਹੁਣ ਆਪਾਂ ਇਹਦੇ ਵਿੱਚ ਖਾਣਾ ਨਹੀਂ ਬਣਾਉਂਦੇ, ਉਹ ਗੋਲੀਆਂ ਨਾਲ ਜ਼ਰੂਰ ਆਪਾਂ ਲੋਹਾ ਪੂਰਾ ਕਰੀ ਜਾਂਦੇ ਆ।
ਗੋਰੀਆਂ ਗੋਲੀਆਂ ਨਾਲ ਮਤਲਬ ਕਿ ਆਇਰਨ ਦੀ ਕਮੀ ਹੈ, ਆਇਰਨ ਦੇ ਕੈਪਸੂਲ ਲੈ ਲਓ, ਹਨਾ, ਕੈਲਸ਼ੀਅਮ ਦੇ ਲੈ ਲਓ।
ਫਿਰ ਉਲਟ ਹੋ ਗਈ ਨਾ ਕਹਾਣੀ। ਹਾਂ, ਉਹ ਕੈਪਸੂਲ ਲੈ ਲਓ, ਇਹਦੇ ਵਿੱਚ ਖਾਣਾ ਨਾ ਬਣਾਓ। ਇਹ ਚੱਲ ਪਿਆ ਅੱਜ ਕੱਲ੍ਹ।
ਇਹ ਚੱਲ ਸਰ ਨੇ ਗੱਲਾਂ ਦੱਸੀਆਂ ਨੇ ਬਹੁਤ ਵਧੀਆ। ਬਾਕੀ ਜਿਹੜੀ ਉਹ ਕਾੜਨੀ ਹੈ, ਉਹ ਮੇਰਾ ਧਿਆਨ ਬੜਾ ਖਿੱਚ ਰਹੀ ਹੈ। ਮੈਨੂੰ ਬਹੁਤ ਵਧੀਆ ਲੱਗਦੇ ਨੇ ਮੈਡਮ ਮਿੱਟੀ ਦੇ ਭਾਂਡੇ। ਆਪਣੇ ਘਰ ਦੇ ਵਿੱਚ ਵੀ ਮੈਂ ਪੂਰੇ ਇੱਕ ਕਹ ਲਓ ਕਿ ਮਿਸ਼ਨ ਤੇ ਆ ਹੁਣ, ਯਾਨੀ ਕਿ ਬਾਰਾਂ ਤੇਰਾਂ ਸਾਲ ਹੋ ਗਏ ਨੇ, ਰਿਫਾਈਨਡ ਤੇ ਡਾਲਡਾ ਬਿਲਕੁਲ ਖਤਮ।
ਅੱਛਾ।
ਇੱਕ ਸਾਲ ਹੋਇਆ ਵੈਸੇ ਅਜੇ ਕਿ ਚੀਨੀ ਬਿਲਕੁਲ ਖਤਮ ਹੈ, ਗੁੜ ਤੇ ਸ਼ੱਕਰ ਵਰਤ ਰਹੇ। ਪਹਿਲਾਂ ਯਾਨੀ ਕਿ ਮਿਕਸ ਕਰਕੇ ਹੌਲੀ ਹੌਲੀ ਇਹ ਵੀ ਸਾਰੀਆਂ ਚੀਜ਼ਾਂ ਮੈਂ ਕੱਢ ਦੇਣੀਆਂ।
ਬਿਲਕੁਲ।
ਬਾਕੀਆਂ ਨੂੰ ਮੈਂ ਮੱਤਾਂ ਦੇਣਾ, ਮੈਨੂੰ ਘਰ 'ਚ ਚੀਜ਼ ਕੱਢਣ ਲਈ ਸਾਲ ਲੱਗਣ ਡਏ ਨੇ, ਤੁਸੀਂ ਵੀ ਛੇਤੀ ਕਰ, ਹੁਣ ਇਸੇ ਪਾਸੇ ਲੱਗ ਜਾਓ, ਛੇਤੀ ਕੱਢ ਦੋਗੇ। ਤੇ ਮੈਡਮ, ਤੁਸੀਂ ਮੈਨੂੰ ਇਹ ਦੱਸੋ, ਸਰ ਤੇ ਕਹਿੰਦੇ ਨੇ ਕਿ ਤੁਸੀਂ ਯਾਨੀ ਕਿ ਲੋਹੇ ਦੇ ਬਰਤਨ, ਪਰ ਇਹਨਾਂ ਨੂੰ ਮਾਂਜਣਾ ਕਿੰਨਾ ਫਿਰ ਸੌਖਾ ਹੈ ਜਾਂ ਔਖਾ ਹੈ? ਤੇ ਇੱਕ ਮੈਨੂੰ ਉਹ ਚਾਟੀ ਦੀ ਕਹਾਣੀ ਦੱਸੋ ਕਿ ਜਿਹੜੇ ਮਿੱਟੀ ਦੇ ਭਾਂਡੇ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਹਾਂਜੀ, ਇਹ ਮਾਂਜਣ ਲਈ ਜਾਂ ਸਾਫ਼ ਰੱਖਣ ਲਈ ਕੋਈ ਖਾਸ ਮਿਹਨਤ ਨਹੀਂ ਕਰਨੀ ਪੈਂਦੀ।
ਅੱਛਾ ਜੀ।
ਜਦੋਂ ਤੁਸੀਂ ਹਰ ਰੋਜ਼ ਵਰਤਦੇ ਹੋ ਤਾਂ ਉਹਨੂੰ ਜੰਗ ਨਹੀਂ ਲੱਗਦਾ।
ਹਾਂਜੀ।
ਤੇ ਜੇ ਤੁਸੀਂ ਲੰਮੇ ਸਮੇਂ ਲਈ ਕਿਤੇ ਬਰਤਨ ਰੱਖਣੇ ਵੀ ਨੇ, ਤੁਸੀਂ ਬਾਹਰ ਜਾ ਰਹੇ ਹੋ, ਤਾਂ ਤੁਸੀਂ ਸਾਫ਼ ਕਰਕੇ ਉਹਨੂੰ ਥੋੜਾ ਜਿਹਾ ਸਰੋਂ ਦਾ ਤੇਲ ਲਾ ਦਿਓ, ਉਹਦੇ ਉੱਪਰ ਕੋਟਿੰਗ ਹੋ ਜਾਂਦੀ ਹੈ ਤੇ ਉਹ ਖਰਾਬ ਹੀ ਨਹੀਂ ਹੁੰਦਾ ਲੋਹੇ ਵਾਲਾ।
ਹਾਂ ਹਾਂ, ਵਾਹ ਜੀ ਵਾਹ।
ਤੇ ਰਹੀ ਗੱਲ ਮਿੱਟੀ ਦੀ, ਮਿੱਟੀ ਦੇ ਭਾਂਡੇ 'ਚ ਕੁਕਿੰਗ ਜਿਹੜੀ ਹੈ ਹਾਰੇ 'ਚ ਅਸੀਂ ਅਕਸਰ ਕਰ ਲੈਂਦੇ ਹਾਂ, ਚੁੱਲ੍ਹੇ ਨਾਲੋਂ ਵੀ ਜ਼ਿਆਦਾ ਹਾਰੇ ਦੇ ਵਿੱਚ।
ਹੂੰ ਹਾਂਜੀ ਹਾਂ, ਮੈਂ ਦੇਖਿਆ।
ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਕਿ ਚੁੱਲ੍ਹੇ 'ਤੇ ਜਾਂ ਹਾਰੇ 'ਚ ਜਾਂ ਟ੍ਰੈਡੀਸ਼ਨਲ ਤਰੀਕੇ ਨਾਲ ਕੁਕਿੰਗ ਕਰਨੀ ਜ਼ਿਆਦਾ ਟਾਈਮ ਕੰਜ਼ਿਊਮਿੰਗ ਹੈ, ਜ਼ਿਆਦਾ ਕਹਿੰਦੇ ਨੇ ਟਾਈਮ ਲੈ ਲੈਂਦੀ ਹੈ।
ਹਾਂਜੀ ਹਾਂਜੀ।
ਅਸੀਂ ਜੀ ਨੌਕਰੀ ਵਾਲੇ ਹਾਂ, ਸਾਡੇ ਕੋਲ ਟਾਈਮ ਨਹੀਂ ਹੁੰਦਾ ਚੁੱਲ੍ਹਾ ਬਾਲਣ ਦਾ।
ਟਾਈਮ, ਹਾਂ
ਮੈਂ ਇੱਕ ਗੱਲ ਨੋਟ ਕੀਤੀ ਹੈ ਕਿ ਜਿੱਦਾਂ ਮੈਨੂੰ ਕਾਹਲੀ ਹੈ ਤਾਂ ਮੈਂ ਸਵੇਰੇ ਜਾਣ ਲੱਗੀ, ਕਾਲਜ ਜਾਣ ਲੱਗੇ, ਅਸੀਂ ਹਾਰੇ ਦੇ ਵਿੱਚ ਮਿੱਟੀ ਦੇ ਭਾਂਡੇ ਦੇ ਵਿੱਚ ਦਾਲ ਪਾ ਕੇ, ਜਿਹੜੀ ਆਪਣੀ ਉਹਦੇ ਵਿੱਚ ਸਮਾਨ ਪਾ ਕੇ ਸਾਰਾ, ਤੇ ਹਲਕੀ ਅੱਗ 'ਤੇ ਉਹਨੂੰ ਧਰ ਕੇ ਚੱਲ ਜਾਂਦੇ ਹਾਂ। ਸ਼ਾਮ ਨੂੰ ਆ ਕੇ ਆਰਾਮ ਨਾਲ ਤੁਸੀਂ ਉਹਨੂੰ ਤੜਕਾ ਲਾ ਸਕਦੇ ਹੋ, ਉਹ ਬਣੀ ਹੁੰਦੀ ਹੈ।
ਹਾਂ, ਉਹ ਬਣੀ ਹੁੰਦੀ ਹੈ।
ਸੋ ਸੇਮ ਹੀ ਤਰੀਕੇ ਨਾਲ ਸਾਗ ਦਾ ਵੀ ਹੈਗਾ ਹੈ ਕਿ ਸਾਗ ਸਾਰਾ ਚੀਰ ਕੇ ਸਭ ਕੁਝ ਕਰਕੇ, ਇੱਕ ਤੁਹਾਨੂੰ ਟਾਈਮ ਲੱਗੇਗਾ ਥੋੜਾ ਜਿਹਾ ਦੇਖਣ ਨੂੰ ਕਿ ਤੁਹਾਡੇ ਬਰਤਨ 'ਚ ਪਾਣੀ ਕਿੰਨਾ ਕੁ ਪੈਂਦਾ ਜਿਹਦੇ ਨਾਲ ਥੱਲੇ ਨਾ ਲੱਗੇ।
ਪਾਣੀ, ਹਾਂ,
ਉਸ ਤੋਂ ਬਾਅਦ ਜੋ ਤੁਸੀਂ ਬੜੇ ਆਰਾਮ ਨਾਲ ਉਹਨੂੰ ਰੱਖ ਕੇ ਹਲਕੀ ਅੱਗ 'ਤੇ ਸਾਰਾ ਦਿਨ ਕਾੜ ਲੈਂਦੇ ਹੋ ਤੇ ਤੁਹਾਡਾ ਟਾਈਮ ਬਚ ਜਾਂਦਾ।
ਕਾੜ ਲੈਂਦੇ ਹੋ। ਔਰ ਦੁੱਧ ਕੱਢਦਾ ਜਿਹੜਾ ਹਾਰੇ ਵਾਲੇ ਦੁੱਧ ਦਾ ਸਵਾਦ ਹੀ ਵੱਖਰਾ ਹੁੰਦਾ।
ਹਾਂਜੀ, ਤੇ ਹਾਰੇ ਵਾਲਾ ਦੁੱਧ ਤਾਂ ਅਸੀਂ ਲਗਭਗ ਰੋਜ਼ ਬਣਾਉਂਦੇ ਹਾਂ।
ਹਾਂ,
ਤੇ ਇਹ ਚਾਟੀ ਇਹ ਲੱਸੀ ਰਿੜਕਣ ਲਈ ਆ। ਹਾਰੇ 'ਚ ਦੁੱਧ ਕਾੜ ਕੇ ਉਸ ਤੋਂ ਬਾਅਦ 'ਚ ਇਹਦੇ ਵਿੱਚ ਜਾਗ ਲਾ ਦਿੱਤਾ ਜਾਂਦਾ ਤੇ ਇਹਦੇ 'ਚ ਅਸੀਂ ਲੱਸੀ ਰਿੜਕਦੇ ਹਾਂ।
ਲੱਸੀ ਰਿੜਕਣ ਲਈ। ਹੂੰ ਹੂੰ ਹੂੰ
ਸਾਊਥ ਦੇ ਵਿੱਚ ਇੱਕ ਬੜਾ ਮਸ਼ਹੂਰ ਮੰਦਿਰ ਹੈ, ਉੱਥੇ ਜਿਹੜੇ ਪੰਡਿਤ ਨੇ ਉਹ ਮਿੱਟੀ ਦੇ ਬਰਤਨਾਂ ਦੇ ਵਿੱਚ ਹੀ ਪ੍ਰਸ਼ਾਦ ਬਣਾਉਂਦੇ ਸੀ ਤੇ ਪ੍ਰਸ਼ਾਦ ਬਣਦਾ ਸੀ ਉੱਥੇ ਖਿਚੜੀ ਦਾ।
ਅੱਛਾ ਜੀ। ਅੱਛਾ ਜੀ।
ਹਾਂ, ਅੱਜ ਵੀ ਹੈਗਾ ਆ।
ਹੂੰ ਹੂੰ
ਤੇ ਉਹਨਾਂ ਨੇ, ਉਸ ਬੰਦੇ ਨੇ, ਉਹ ਖੋਜੀ ਸੀ, ਥੋੜਾ ਬਹੁਤ ਗਿਆਨ ਰੱਖਦਾ ਸੀ, ਉਹਨੇ ਪੁੱਛਿਆ ਪੰਡਿਤਾਂ ਨੂੰ ਕਿ ਤੁਸੀਂ ਜੀ ਇਹ ਮਿੱਟੀ ਦੇ ਬਰਤਨ 'ਚ ਕਿਉਂ ਬਣਾਉਂਦੇ, ਤੁਸੀਂ ਕੁੱਕਰ 'ਚ ਕਿਉਂ ਨਹੀਂ ਬਣਾ ਲੈਂਦੇ, ਛੇਤੀ ਬਣ ਜਾਏਗੀ, ਜ਼ਿਆਦਾ ਲੰਮੇ ਸਮੇਂ ਲਈ ਬਣਾਉਣੀ ਹੈ।
ਹੂੰ ਹਾਂਜੀ।
ਤੇ ਉਹ ਕਹਿੰਦੇ ਕਿ ਨਹੀਂ ਜੀ, ਮਿੱਟੀ ਪਵਿੱਤਰ ਹੁੰਦੀ ਹੈ। ਉਹਨਾਂ ਨੇ ਆਪਣੇ ਹਿਸਾਬ ਨਾਲ ਧਾਰਮਿਕ ਉੱਤਰ ਦੇ ਦਿੱਤਾ।
ਅੱਛਾ, ਤਾਂ ਵੀ ਅਸੀਂ ਤਾਂ ਵਰਤਦੇ ਹਾਂ।
ਹਾਂਜੀ, ਪਰ ਉਹ ਬੰਦਾ ਸੀਗਾ ਐਵੇਂ ਦਾ ਕਿ ਮੈਂ ਦੇਖ ਲੈਣਾ।
ਹੂੰ
ਉਹ ਬੰਦਾ ਸਾਊਥ ਚੋਂ ਦਿੱਲੀ ਪਹੁੰਚਿਆ ਪ੍ਰਸ਼ਾਦ ਲੈ ਕੇ ਖਿਚੜੀ ਦਾ, ਤੇ ਉਹ ਪ੍ਰਸ਼ਾਦ ਖਰਾਬ ਨਹੀਂ ਹੋਇਆ, ਗਰਮੀਆਂ ਦੇ ਦਿਨਾਂ ਦੇ ਵਿੱਚ ਖਰਾਬ ਨਹੀਂ ਹੋਇਆ।
ਹੂੰ ਅੱਛਾ ਜੀ। ਹੂੰ ਹੂੰ
ਉਹਦੇ ਦਿਮਾਗ 'ਚ ਫੇਰ ਕੁਛ ਅਟਕਿਆ, ਜਿਵੇਂ ਅਸੀਂ ਲੱਗੇ ਆ ਪੜ੍ਹਨ ਲਈ ਪੇਪਰ, ਉਹ ਵੀ ਐਵੇਂ ਲੱਗਿਆ।
ਹੂੰ ਹਾਂਜੀ ਹਾਂ
ਤੇ ਉਹਨੇ ਦੇਖਿਆ ਕਿ ਉਹਨੇ ਇੱਕ ਐਲੂਮੀਨੀਅਮ ਦੇ ਬਰਤਨ ਦੇ ਵਿੱਚ, ਕੁੱਕਰ ਨਾਰਮਲ, ਇੱਕ ਲੋਹੇ ਦੇ ਬਰਤਨ ਦੇ ਵਿੱਚ ਤੇ ਇੱਕ ਮਿੱਟੀ ਦੇ ਬਰਤਨ 'ਚ ਸੇਮ ਚੀਜ਼ ਬਣਾਈ, ਉਹਦੇ ਵਿੱਚ ਸੇਮ ਚੀਜ਼ਾਂ ਪਾਈਆਂ।
ਹਾਂ ਹਾਂ ਬਣਾਈ। ਅੱਛਾ ਜੀ।
ਫਿਰ ਉਹਨੇ ਉਹਨੂੰ ਟੈਸਟ ਕਰਵਾਇਆ, ਫੂਡ ਲੈਬ ਦੇ ਵਿੱਚ ਟੈਸਟ ਕਰਵਾਇਆ, ਤੇ ਫੂਡ ਲੈਬ 'ਚ ਟੈਸਟ ਕਰਵਾ ਕੇ ਪਤਾ ਲੱਗਿਆ ਕਿ ਜਿਹੜਾ ਐਲੂਮੀਨੀਅਮ ਹੈ ਉਹਦੇ ਵਿੱਚ ਫੂਡ ਦੀ ਨਿਊਟ੍ਰੀਸ਼ਨ ਵੈਲਿਊ ਜ਼ੀਰੋ ਹੋ ਕੇ ਨੈਗੇਟਿਵਿਟੀ 'ਚ ਗਈ ਹੈ।
ਠੀਕ ਹੈ। ਹੂੰ ਹੂੰ
ਮਤਲਬ ਕੀ ਹੈ ਕਿ ਤੁਸੀਂ ਉਹਦੇ ਵਿੱਚ ਹਾਰਮਫੁਲ ਚੀਜ਼ਾਂ ਐਡ ਕਰਦੀਆਂ, ਨੁਕਸਾਨ ਵਾਲੀਆਂ ਚੀਜ਼ਾਂ।
ਬੱਲੇ ਬੱਲੇ।
ਦੂਜੇ ਨੰਬਰ ਤੇ ਸੀਗਾ ਲੋਹਾ। ਲੋਹੇ ਦੇ ਵਿੱਚ ਕੀ ਹੈ ਸੀ ਕਿ ਫੂਡ ਦੀ ਨਿਊਟ੍ਰੀਸ਼ਨਲ ਵੈਲਿਊ ਮੇਨਟੇਨ ਰਹੀ ਤੇ ਉਹਦੇ ਵਿੱਚ ਲੋਹੇ ਦੇ ਤੱਤ ਜੁੜ ਗਏ ਜਿਹੜੇ ਕਿ ਸਾਡੇ ਲਈ ਫਾਇਦੇਮੰਦ ਹੈ।
ਹੂੰ ਮੇਨਟੇਨ, ਆਇਰਨ ਕੁਛ ਐਡ ਹੋ ਗਿਆ। ਠੀਕ ਹੈ।
ਤੇ ਜਿਹੜੀ ਮਿੱਟੀ ਸੀ, ਮਿੱਟੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਪੌਸ਼ਟਿਕ ਪੌਸ਼ਟਿਕ ਤੱਤ ਜਿਹੜੇ ਨੇ ਉਹ ਖਾਣੇ ਦੇ ਵਿੱਚ ਐਡ ਹੋਏ ਤੇ ਉਹਦੀ ਨਿਊਟ੍ਰੀਸ਼ਨ ਵੈਲਿਊ ਵੀ ਉਨੀ ਹੀ ਰਹੀ।
ਹਾਂ, ਬੱਲੇ ਬੱਲੇ,
ਸੋ ਇਹ ਉਸ ਬੰਦੇ ਦੀ ਸਟੱਡੀ ਸੀ ਜਿਹੜੀ ਸਾਨੂੰ ਪੇਪਰ ਪੜ੍ਹਦੇ ਹੋਏ ਲੱਭੀ, ਤੇ ਉਸ ਤੋਂ ਬਾਅਦ ਚੋਂ ਫਿਰ ਅਸੀਂ ਇਹੀ ਤਿੰਨੋਂ ਧਾਤਾਂ ਮੇਨ ਜਿਹੜੀਆਂ ਨੇ ਵਰਤੀਆਂ।
ਲੱਭੀ।
ਪਰ ਇਹਦੇ ਨਾਲ ਨਾਲ ਹਾਂ, ਜਿਵੇਂ ਕਈ ਵਾਰੀ ਹੁੰਦਾ ਆ ਕਿ ਹਾਂ ਕਾਹਲੀ ਹੈ, ਤੁਸੀਂ ਵੜਨਾ ਤੇ ਕੁੱਕਰ ਬਿਨਾਂ ਬਹੁਤ ਔਖਾ ਹੈ ਅੱਜ ਕੱਲ੍ਹ।
ਹੂੰ ਹੂੰ ਸਰਦਾ ਨਹੀਂ। ਹਾਂਜੀ, ਬਿਲਕੁਲ ਬਿਲਕੁਲ।
ਸੋ ਫਿਰ ਅਸੀਂ ਇੱਕ ਹੈਵੀ ਸਟੀਲ ਦਾ ਕੁੱਕਰ ਲਿਆ ਕਿ ਜੇ ਐਮਰਜੈਂਸੀ ਜੇ ਕਦੇ ਤੁਹਾਨੂੰ ਕੁੱਕਰ ਤੇ ਕੁਝ ਵਰਤਾਣਾ ਪੈਂਦਾ ਹੈ, ਬਣਾਉਣਾ ਪੈਂਦਾ, ਤਾਂ ਅਸੀਂ ਹੈਵੀ ਸਟੀਲ 'ਚ ਉਹਨੂੰ ਬਣਾ ਰਹੇ ਹਾਂ।
ਹੂੰ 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 ਹੂੰ
ਹਾਂ, ਨਾਰਮਲ ਜਿਹੜਾ ਐਲੂਮੀਨੀਅਮ ਦਾ ਕੁੱਕਰ ਆ ਉਹਦੇ ਨਾਲੋਂ ਦੁੱਗਣੇ ਰੇਟ ਦਾ ਸਾਨੂੰ ਮਿਲਦਾ ਹੈ, ਉਹ ਦੁੱਗਣੇ ਤੋਂ ਵੀ ਸ਼ਾਇਦ ਥੋੜ੍ਹਾ ਬਹੁਤ ਜ਼ਿਆਦਾ।
ਬਣਾ ਰਹੇ। ਹੂੰ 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 ਠੀਕ, ਹਾਂਜੀ ਹਾਂ।
ਪਰ ਇੱਕ ਵਾਰ ਤੁਸੀਂ ਇਨਵੈਸਟ ਕਰ ਲੈਂਦੇ ਹੋ ਤੇ ਉਹ ਤੁਹਾਡੀ ਸਿਹਤ ਲਈ ਬਹੁਤ ਵਧੀਆ ਆ। ਉਹਦੇ ਵਿੱਚ
ਵੀ ਘੱਟੋ ਘੱਟ ਤੁਹਾਡੇ ਕਹਿਣ ਦਾ ਮਤਲਬ ਇਹ ਹੀ ਹੈ ਵੀ ਜੇ ਲੋਹਾ ਨਹੀਂ, ਮਿੱਟੀ ਨਹੀਂ, ਜੇ ਆਪਾਂ ਨੂੰ ਬੈਕ ਨੂੰ ਤੁਰੀਏ ਤੇ ਸਟੀਲ ਘੱਟੋ ਘੱਟ
ਸਟੀਲ
ਹਾਂਜੀ, ਘੱਟੋ ਘੱਟ ਸਟੀਲ।
ਵੀ ਨਾ ਸਰਦੇ ਨੂੰ ਸਟੀਲ ਹੀ ਰੱਖੋ।
ਹਾਂ,
ਠੀਕ ਹੈ,
ਉਹ ਬਾਕੀ ਜਿਹੜੇ ਪਹਿਲੇ ਨੇ, ਦੁਬਾਰਾ ਮੈਂ ਕਹਿ ਦਾਂ, ਟੈਫਲੌਨ ਕੋਟਿੰਗ ਵਾਲੇ, ਨੌਨ ਸਟਿੱਕੀ, ਪਲਾਸਟਿਕ ਵਾਲੇ ਤੇ ਐਲੂਮੀਨੀਅਮ ਦੇ, ਇਹ ਤੇ ਮੈਂ ਕਹਿੰਦਾ ਕਿਤੇ ਨੇੜੇ ਤੇੜੇ ਵੀ ਨਾ ਰੱਖੋ, ਖਾਸ ਕਰਕੇ ਜਦੋਂ ਕੋਈ ਚੀਜ਼ ਬਣਾਉਣੀ ਹੈ।
ਹਾਂਜੀ, ਹੂੰ, ਬਿਲਕੁਲ, ਹਾਂਜੀ,
ਜੇ ਵੈਸੇ ਕਿਤੇ ਕੋਈ ਘਰ 'ਚ ਕੋਈ ਚੀਜ਼ ਪਈ ਹੈ, ਵੈਸੇ ਸਟੋਰ ਕਰਕੇ ਰੱਖਣੀ ਹੈ, ਫਿਰ ਕੋਈ ਬਹੁਤਾ ਯਾਨੀ ਵੱਡਾ ਮਸਲਾ ਨਹੀਂ ਹੈ।
ਫਿਰ ਵੱਡਾ ਮਸਲਾ ਨਹੀਂ,
ਕਿ ਸਿਲਵਰ ਦਾ ਕੋਈ ਡਰਮ ਹੈ, ਉਹ 'ਚ ਚੌਲ ਪਾ ਕੇ ਰੱਖੇ ਨੇ, ਛੋਲੇ ਪਾ
ਵੱਡਾ ਮਸਲਾ
ਹਾਂਜੀ, ਉਹ ਰੱਖੇ ਜਾ ਸਕਦੇ।
ਕੇ ਰੱਖੇ ਨੇ, ਉਹ ਵੈਸੇ ਸਟੋਰ ਕਰਨ ਲਈ ਚੰਗਾ, ਲੇਕਿਨ ਕੁਕਿੰਗ ਲਈ ਨਾ ਵਰਤੀਏ।
ਉਹ ਨਾਰਮਲ, ਹਾਂ ਬਿਲਕੁਲ।
ਕੁਕਿੰਗ ਲਈ ਨਹੀਂ।
ਤੇ ਆਹ ਆਹ ਵੇਖੋ ਪੌਣੀਆਂ,
ਇਹ ਪੌਣੀਆਂ ਤਾਂ ਰੱਖੀਆਂ ਨੇ ਵੀ ਕਿਉਂਕਿ ਹੁਣ ਇਹਦੇ ਨਾਲ ਤਾਂ ਚਾਹ ਪੁਣਨੀ ਹੁੰਦੀ ਹੈ ਤੇ ਫਿਰ ਇਹ ਪਲਾਸਟਿਕ ਦੀ ਥੋੜ੍ਹੋ ਚੱਲੂਗੀ।
ਚਾਹ ਪੁਣਨੀ ਹੈ। ਹਾਂ, ਆਹ ਵੇਖੋ ਨਾ ਹੁਣ, ਯਾਨੀ ਕਿ ਗਰਮ ਚਾਹ,
ਇਹ ਇਹਦੇ ਇਹਦੇ ਨਾਲ ਦੁੱਧ ਜਿਹੜਾ ਹੁਣ ਸਵੇਰੇ ਦੋਧੀ ਤੋਂ ਲੈਂਦੇ ਹਾਂ, ਉਹ ਪੁਣ ਕੇ ਰੱਖ ਲੈਂਦੇ ਹਾਂ, ਠੰਡਾ ਹੁੰਦਾ ਉਹ ਤਾਂ।
ਹਾਂ,
ਇਹ ਵੱਡੀ ਹੈ, ਇਹ ਦੁੱਧ ਠੰਡਾ ਦੁੱਧ ਪੁਣਨ ਵਾਸਤੇ ਕੰਮ ਚੱਲ ਜਾਂਦਾ, ਪਰ ਹਾਈ ਟੈਂਪਰੇਚਰ ਵਾਸਤੇ ਤਾਂ ਹੁਣ ਸਟੀਲ ਦੀ ਚੱਲੂ ਨਾ, ਉਹ ਪਲਾਸਟਿਕ ਦੀ ਥੋੜ੍ਹਾ ਚੱਲੂ।
ਠੰਡਾ ਹੁੰਦਾ, ਹਾਂ, ਕੰਮ ਚੱਲ ਜਾਂਦਾ। ਸਟੀਲ ਦੀ ਇਹ ਚੱਲੂ। ਤੁਸੀਂ ਤੁਸੀਂ ਇਹ ਵੀ ਵੇਖੋ ਨਾ ਵੀ ਇਹ ਚੀਜ਼ ਦੇ ਵਿੱਚ ਕੀ ਪ੍ਰੋਸੈਸ ਹੋਈ ਹੋਣੀ, ਭਾਵੇਂ ਉਬਲਦੀ ਉਬਲਦੀ ਜਿਹੜੀ ਮਰਜ਼ੀ ਚੀਜ਼ ਪਾ ਦਿਓ ਇਹਦੇ 'ਚ,
ਹੂੰ,
ਹਾਂ, ਨਹੀਂ
ਮਤਲਬ ਇਹ ਵੀ ਛੇਤੀ ਮੈਲਟ ਨਹੀਂ ਹੁੰਦੀ।
ਨਹੀਂ ਮੈਂ
ਹੁੰਦੀ, ਇਹ ਨਹੀਂ ਹੁੰਦੀ।
ਇਹ ਖਤਰਨਾਕ ਹੈ ਕੰਮ। ਮਤਲਬ ਇਹ ਪੌਣੀ ਨੂੰ ਆਪਾਂ ਕਹਿ ਦਿੰਦੇ ਆ ਦੁੱਧ ਪੁਣਨ ਵਾਲੀ ਪੌਣੀ ਜਾਂ ਫਿਰ ਲੱਸੀ ਵਾਲੀ ਪੌਣੀ।
ਹਾਂ,
ਹਾਂ, ਠੰਡਾ
ਇਹ ਤੁਸੀਂ ਹਾਂ, ਇਹ ਉਹ
ਠੰਡੀਆਂ ਚੀਜ਼ਾਂ
ਠੰਡਾ ਪੁਣਨ ਵਾਲੀ
ਪੁਣ ਕੇ ਰੱਖ ਲਈ। ਪਰ ਬੜਿਆਂ ਥਾਵਾਂ ਤੇ ਮੈਂ ਵੇਖੀ ਇਹ ਚੀਜ਼ ਕਿ ਇਹਦੇ ਨਾਲ ਚਾਹ ਵੀ ਪੁਣੀ ਜਾਂਦੀ।
ਇਹ ਗਲਤ ਹੈ, ਉਹ ਬਹੁਤ ਡੇਂਜਰਸ ਹੈ, ਉਹ ਨਹੀਂ ਕਰਨਾ ਚਾਹੀਦਾ।
ਉਹ ਉਹ ਪਲਾਸਟਿਕ ਐਡ ਕਰਦੀ ਹੈ।
ਉਹਦੇ ਲਈ ਤੁਸੀਂ ਇਹ ਕਹਿ ਰਹੇ ਹੋ ਕਿ ਲੋਹੇ ਦੀ ਜਾਲੀ ਵਾਲੀ ਇਹ ਲਈ ਹੈ, ਸਟੀਲ ਦੀ ਜਾਲੀਆਂ, ਲੋਹੇ ਦੀ ਜਾਲੀ ਵਾਲੀ, ਇਹ ਠੀਕ ਹੋ ਗਿਆ।
ਹਾਂ, ਲੋਹੇ ਦੀ ਜਾਲੀ ਵਾਲੀ ਮੌਜ ਨਾਲ, ਸਟੀਲ ਦੀ ਜਾਲੀ ਵਾਲੀ ਆਪਾਂ ਪੁਣਨੀ ਚਾਹੀਦੀ।
ਸੋ ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ, ਤੁਸੀਂ ਮਤਲਬ ਸਮਾਂ ਕੱਢਿਆ ਤੇ ਇਹ ਚੀਜ਼ ਬਾਰੇ ਜਾਣਕਾਰੀ ਦਿੱਤੀ ਹੈ। ਵੇਖਣ ਵਾਲਿਆਂ ਦੇ ਵਿੱਚੋਂ ਕੋਈ ਦੋ ਚਾਰ ਛੇ ਨੇ ਵੀ ਇਹ ਉਪਰਾਲਾ ਯਾਨੀ ਕਿ ਸ਼ੁਰੂ ਕਰਤਾ ਕਿ ਆਪਣੇ ਘਰ ਦੀ ਜਿਹੜੀ ਰਸੋਈ ਆ ਉਹਦੇ ਵਿੱਚ ਇਹ ਬਰਤਨ ਆਪਾਂ ਯਾਨੀ ਕਿ ਲੈ ਕੇ ਆਉਣੇ ਨੇ ਤੇ ਜਿਹੜੇ ਕਹੇ ਨੇ ਉਹ ਆਪਾਂ ਬਾਹਰ ਰੱਖਣੇ ਨੇ। ਇਹਦੇ ਨਾਲ ਕੀ ਹੋਏਗਾ? ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਬਿਮਾਰ ਹੋਵੋਗੇ ਹੀ ਨਹੀਂ। ਜੋ ਮੇਰੀ ਥਿਊਰੀ ਹੈ ਕਿ ਜੇਕਰ ਤੁਸੀਂ ਛੇ ਮਹੀਨਿਆਂ 'ਚ ਦਸ ਵਾਰੀ ਬਿਮਾਰ ਹੋਣਾ ਤੇ ਦੋ ਜਾਂ ਤਿੰਨ ਵਾਰੀ ਹੋਵੋਗੇ ਕਿਸੇ ਹੋਰ ਕਾਰਨ ਕਰਕੇ।
ਬਿਮਾਰੀਆਂ ਨਾਲ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਤੁਹਾਡੀ ਵੱਧ ਜਾਂਦੀ ਹੈ।
ਸ਼ਕਤੀ ਸ਼ਕਤੀ ਵੱਧ ਜਾਂਦੀ ਹੈ। ਕਾਰਨ ਕਈ ਜਿਹੜੇ ਨੇ ਉਹ ਆਪਾਂ ਘਰ ਚੋਂ ਬਾਹਰ ਆਪਾਂ ਰੱਖ ਦਾਂਗੇ। ਤੇ ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਜਿਹੜੇ ਬਰਤਨ ਲੈਣ ਵੇਲੇ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ, ਉਹ ਵੀ ਸਟੱਡੀ ਹੈਗੀ ਡਾਕਟਰ ਸਾਹਿਬ ਕੋਲ।
ਬਿਲਕੁਲ।
ਤੇ ਅਗਲੀ ਵੀਡੀਓ 'ਚ ਤੁਹਾਨੂੰ ਮਿਲਾਂਗੇ। ਹੁਣ ਥੋੜ੍ਹਾ ਹਨੇਰਾ ਹੋ ਗਿਆ ਤੇ ਅਸੀਂ ਪਤਾ ਨਹੀਂ ਵੀਡੀਓ 'ਚ ਦਿਖਾਈ ਵੀ ਦੇ ਰਹੇ ਹਾਂ ਕਿ ਨਹੀਂ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ, ਸ਼ੁਕਰੀਆ ਜੀ।
ਬਹੁਤ ਧੰਨਵਾਦ, ਬਹੁਤ ਧੰਨਵਾਦ।
Thank you, ਧੰਨਵਾਦ ਜੀ, ਧੰਨਵਾਦ।